ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਦੇ ਸਾਰੇ ਹੀ ਸਰਕਾਰੀ ਕਰਮਚਾਰੀਆਂ ਦੇ ਲਈ ਵੱਡੀ ਖੁਸ਼ਖਬਰੀ। ਫਾਈਨਲੀ ਬਹੁਤ ਲੰਬੇ ਸਮੇਂ ਬਾਅਦ ਮਾਨਯੋਗ ਹਾਈ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਕਿ ਸਮੂਹ ਸਰਕਾਰੀ ਕਰਮਚਾਰੀਆਂ ਦੇ ਹੱਕ ਵਿੱਚ ਲੈ ਲਿਆ ਗਿਆ ਹੈ। ਸਿਕਸ ਪੇ ਕਮਿਸ਼ਨ ਦੇ ਸੰਬੰਧੀ ਪੰਜਾਬ ਸਰਕਾਰ ਵੱਲੋਂ ਨੋਟਿਸ ਕੁਝ ਦਿਨ ਪਹਿਲਾਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਇੱਕੀ ਤੱਕ ਦੇ ਏਰੀਅਰ ਤੇ ਡੀਏ ਦੀ ਗੱਲ ਕੀਤੀ ਗਈ ਹੈ। ਇਹਦੇ ਰਿਗਾਰਡਿੰਗ ਜੋ ਕਿ ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਕਿ ਵੱਡਾ ਫੈਸਲਾ ਲੈ ਲਿਆ ਗਿਆ, ਜਿਸ ਦੇ ਵਿੱਚ ਇੱਕ ਆਫੀਸ਼ੀਅਲ ਕੋਰਟ ਆਰਡਰ ਵੀ ਜਿਹੜੇ ਕਿ ਆਊਟ ਹੋ ਚੁੱਕੇ ਨੇ। ਆਓ ਜਾਣਦੇ ਹਾਂ ਜੀ ਇਸ ਵੀਡੀਓ ਦੇ ਵਿੱਚ। ਅੱਗੇ ਵੀਡੀਓ ਦੇ ਵਿੱਚ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਪੰਜਾਬ ਦੇ ਵਿੱਚ ਆਉਣ ਵਾਲੀ ਹਰ ਪ੍ਰਕਾਰ ਦੀ ਕੋਈ ਵੀ ਨਿਊਜ਼ ਨੋਟੀਫਿਕੇਸ਼ਨ, ਉਹਨਾਂ ਦੀ ਅਪਡੇਟਸ ਜਿਹੜੀ ਕਿ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਕੁਝ ਦਿਨ ਪਹਿਲਾਂ ਜਿਹੜਾ ਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ ਡੀਏ ਅਤੇ ਏਰੀਅਰ ਨੂੰ ਲੈ ਕੇ, ਜਿਸ ਦੇ ਵਿੱਚ ਛੇਵੇਂ ਪੇ ਕਮਿਸ਼ਨ ਦੀ ਗੱਲ ਕੀਤੀ ਗਈ ਹੈ। ਤਾਂ ਦੇਖੋ, ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਵੱਲੋਂ ਜਿਹੜੀਆਂ ਕਿ ਯੂਨੀਅਨਾਂ ਬਣਾਈਆਂ ਗਈਆਂ ਨੇ, ਉਹਨਾਂ ਵੱਲੋਂ ਕਾਫੀ ਲੰਬੇ ਸਮੇਂ ਤੱਕ ਹਾਈ ਕੋਰਟ ਦੇ ਵਿੱਚ ਜਿਹੜੇ ਕਿ ਕੇਸ ਚੱਲ ਰਹੇ ਨੇ ਵੱਖ-ਵੱਖ ਤਰ੍ਹਾਂ ਦੇ, ਜਿਨ੍ਹਾਂ ਦੇ ਵਿੱਚ ਮੰਗਾਂ ਵੀ ਵੱਖ-ਵੱਖ ਹਨ, ਉਹਨਾਂ ਦੇ ਸੰਬੰਧੀ ਮਾਨਯੋਗ ਹਾਈ ਕੋਰਟ ਵੱਲੋਂ ਵੱਡਾ ਫੈਸਲਾ ਲਿਆ ਗਿਆ, ਜਿਨ੍ਹਾਂ ਦੇ ਵਿੱਚ ਜੋ ਕੇਸ ਚੱਲ ਰਹੇ ਨੇ, ਚਾਹੇ ਉਹ ਛੇ ਸਾਲ ਹੋ ਗਏ ਨੇ, ਚਾਹੇ ਦਸ ਸਾਲ ਹੋ ਗਏ ਨੇ, ਜਿੰਨੇ ਵੀ ਪੁਰਾਣੇ ਨੇ, ਜਿੰਨੇ ਵੀ ਕੇਸ ਨੇ ਛੇਵੇਂ ਪੇ ਕਮਿਸ਼ਨ ਸੰਬੰਧੀ ਹਾਈ ਕੋਰਟ ਦੇ ਵਿੱਚ ਲਗਾਏ ਗਏ ਨੇ, ਉਹ ਸਾਰੇ ਕੇਸ ਜਿਹੜੇ ਨੇ ਉਹ ਰੱਦ ਕਰ ਦਿੱਤੇ ਗਏ ਨੇ। ਫਾਈਨਲੀ ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਕਿ ਕੋਰਟ ਦੇ ਵਿੱਚ ਆਰਡਰ, ਉਹਨਾਂ ਨੂੰ ਇਹ ਗੱਲ, ਕੋਰਟ ਦੇ ਆਰਡਰਾਂ ਤੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਉਹਦੇ ਵਿੱਚ ਇਹ ਗੱਲ ਦੱਸੀ ਗਈ ਹੈ ਕਿ ਜਿਹੜੇ ਜੱਜ ਸਾਹਿਬਾਨ ਨੇ ਉਹਨਾਂ ਵੱਲੋਂ ਜਿੰਨੇ ਵੀ ਕੇਸ ਸੀ ਉਹਨਾਂ ਨੂੰ ਖਾਰਿਜ ਕਰ ਦਿੱਤਾ ਗਿਆ ਹੈ। ਕਿਉਂ ਕੀਤੇ ਗਏ ਨੇ? ਕਿਉਂਕਿ ਸਰਕਾਰ ਨੇ ਜੋ ਏਰੀਅਰ ਦਾ ਨੋਟੀਫਿਕੇਸ਼ਨ ਕੱਢਿਆ ਹੈ, ਉਸ ਨੋਟੀਫਿਕੇਸ਼ਨ ਨੂੰ ਜਿਹੜਾ ਕਿ ਬੇਸ ਮੰਨਿਆ ਜਾ ਰਿਹਾ, ਉਸ ਨੂੰ ਆਧਾਰ ਮੰਨ ਕੇ ਜਿਹੜਾ ਕਿ ਬਾਕੀ ਸਾਰੇ ਕੇਸ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਕਲੀਅਰ ਹੈ, ਯਾਨੀ ਕਿ ਨੋਟੀਫਿਕੇਸ਼ਨ ਆਊਟ ਹੋਇਆ ਹੈ, ਜਿਸ ਦੇ ਰਿਗਾਰਡਿੰਗ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਕਲੀਅਰ ਹੋਣਗੀਆਂ। ਇਹਨਾਂ ਦੁਆਰਾ ਬਣਦਾ ਹੋਇਆ ਏਰੀਅਰ ਹੈ ਜੋ ਡੀਏ ਹੈ ਦਿੱਤਾ ਜਾਏਗਾ। ਜੋ ਕੇਸ ਸੀ ਪੁਰਾਣੇ ਚੱਲ ਰਹੇ ਸੀ, ਫਾਈਨਲੀ ਹਾਈ ਕੋਰਟ ਵੱਲੋਂ ਰੱਦ ਕਰ ਦਿੱਤੇ ਗਏ ਨੇ। ਜੋ ਕੇਸ ਹਾਈ ਕੋਰਟ ਦੇ ਵਿੱਚ ਚੱਲ ਰਿਹਾ, ਉਹਨਾਂ ਵੱਲੋਂ ਜਿਹੜਾ ਕਿ ਫੈਸਲਾ ਨੋਟੀਫਿਕੇਸ਼ਨ ਤੇ ਕੀ ਅਸਰ ਹੋਵੇਗਾ? ਜੇਕਰ ਉਹ ਕੇਸ ਜਿੱਤ ਜਾਂਦੇ ਨੇ ਤਾਂ ਨੋਟੀਫਿਕੇਸ਼ਨ ਕਿਤੇ ਨਾ ਕਿਤੇ ਚੈਲੰਜ ਜ਼ਰੂਰ ਕੀਤਾ ਜਾਵੇਗਾ, ਕਿਉਂਕਿ ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਬਹੁਤ ਵਧੀਆ ਫੈਸਲਾ ਜਿਹੜਾ ਕਿ ਉਹ ਲੈ ਕੇ ਆਇਆ ਹੈ। ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਇੱਕ ਕਹਿ ਪੁਖਤਾ ਹੱਲ ਕਰ ਦਿੱਤਾ ਗਿਆ ਹੈ ਮੁਲਾਜ਼ਮਾਂ ਦੇ ਲਈ, ਉਹਨਾਂ ਦੇ ਏਰੀਅਰ ਦਾ ਜੋ ਕਿ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਕਲੀਅਰ ਹੈ, ਸਾਰੇ ਸਰਕਾਰੀ ਕਰਮਚਾਰੀ ਬਹੁਤ ਬਹੁਤ ਹੀ ਉਹਨਾਂ ਨੂੰ ਮੁਬਾਰਕਾਂ ਨੇ। ਬਹੁਤ ਵੱਡਾ ਫੈਸਲਾ ਹਾਈ ਕੋਰਟ ਨੇ ਲਿਆ ਹੈ। ਹੁਣ ਤੱਕ ਜਿੰਨੇ ਵੀ ਕੇਸ ਸੀ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਤੁਹਾਨੂੰ ਪਤਾ ਹੈ ਕਿ ਡੀਏ ਹੈ ਜੋ ਆਪਣਾ ਏਰੀਅਰ ਹੈ, ਉਹ ਸਮੇਂ ਸਿਰ ਤੁਹਾਨੂੰ ਜੋ ਕਿ ਮਿਲ ਜਾਵੇਗਾ। ਮੈਂ ਤੁਹਾਨੂੰ ਪਿਛਲੀਆਂ ਜੋ ਵੀਡੀਓ ਨੇ ਉਹਨਾਂ ਦੇ ਵਿੱਚ ਦੱਸਿਆ ਸੀ ਕਿ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦੇ ਵਿੱਚ ਜਿਹੜਾ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਅਪ੍ਰੈਲ ਦੇ ਵਿੱਚ ਬਣਦੀ ਇੰਸਟਾਲਮੈਂਟ ਸਟਾਰਟ ਹੋ ਜਾਣਗੀਆਂ। ਪੰਦਰਾਂ ਕਿਸ਼ਤਾਂ ਦੇ ਵਿੱਚ ਇਹ ਦਿੱਤਾ ਜਾਵੇਗਾ। ਜੋ ਜਿਨ੍ਹਾਂ ਦਾ ਬਣਦਾ ਹੈ ਏਰੀਅਰ ਦਾ ਬਕਾਇਆ, ਉਹ ਕਲੀਅਰ ਹੋ ਜਾਏਗਾ। ਇਸ ਇਸ ਤੋਂ ਇਲਾਵਾ ਦੋ ਹਜ਼ਾਰ ਅਠਾਰਾਂ ਤੋਂ ਉੱਨੀ ਤੱਕ ਵਾਲੇ ਜਿਹੜੇ ਕਰਮਚਾਰੀ ਨੇ, ਉਹਨਾਂ ਨੂੰ ਅਠਾਰਾਂ ਕਿਸ਼ਤਾਂ ਦੇ ਵਿੱਚ ਇਹ ਕਲੀਅਰ ਕੀਤਾ ਜਾਵੇਗਾ। ਲੇਕਿਨ ਇੰਸਟਾਲਮੈਂਟ ਜਿਹੜੀ ਹੈ ਉਹ ਸਟਾਰਟ ਹੋਣ ਤੋਂ ਬਾਅਦ ਜੁਲਾਈ ਮਹੀਨੇ ਦੇ ਵਿੱਚ ਕਲੀਅਰ ਇਸ ਤਰ੍ਹਾਂ ਦੋ ਹਜ਼ਾਰ ਕਰ ਦਿੱਤੀ ਜਾਵੇਗੀ। ਦੋ ਹਜ਼ਾਰ ਵੀਹ ਇੱਕੀ ਤੱਕ ਦੀਆਂ ਨੌ ਕਿਸ਼ਤਾਂ ਦੇ ਵਿੱਚ ਸਾਰੀਆਂ ਚੀਜ਼ਾਂ ਕਲੀਅਰ ਕਰ ਦਿੱਤੀਆਂ ਜਾਣਗੀਆਂ। ਜਨਵਰੀ ਦੋ ਹਜ਼ਾਰ ਅਠਾਈ ਤੱਕ ਦਾ ਸਮਾਂ ਜਿਹੜਾ ਕਿ ਅੱਗੇ ਲੰਘਿਆ ਜਾਏਗਾ, ਲੇਕਿਨ ਜੋ ਇੰਸਟਾਲਮੈਂਟ ਹੈ ਤੁਹਾਨੂੰ ਕਲੀਅਰ ਹੋ ਜਾਣਗੀਆਂ। ਠੀਕ ਹੈ, ਮੁਲਾਜ਼ਮ ਜੋ ਨੇ ਉਹ ਪਚਾਸੀ ਦੇ ਪਲੱਸ ਨੇ, ਯਾਨੀ ਕਿ ਰਿਟਾਇਰ ਨੇ, ਫੈਮਿਲੀ ਪੈਨਸ਼ਨ ਹੈ, ਉਹਨਾਂ ਨੂੰ ਸਭ ਤੋਂ ਪਹਿਲਾਂ ਏਰੀਅਰ ਜਿਹੜਾ ਕਿ ਅਦਾਇਗੀ ਉਹਨਾਂ ਦੀ ਕੀਤੀ ਜਾਵੇਗੀ। ਠੀਕ ਹੈ, ਪੰਜਾਬ ਦੇ ਸਾਰੇ ਹੀ ਸਰਕਾਰੀ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ ਅਸੀਂ ਸਾਂਝੀ ਕੀਤੀ ਹੈ, ਜਿਸ ਦਾ ਇੰਤਜ਼ਾਰ ਮੁਲਾਜ਼ਮ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਸੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।